ਹਿਸਾਰ ਤੋਂ ਜੈਪੁਰ ਫਲਾਈਟ ਦੀ ਅੱਜ ਤੋਂ ਹੋਵੇਗੀ ਸ਼ੁਰੂਆਤ। ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਚੰਡੀਗੜ੍ਹ ਤੋਂ ਸ਼ਾਮ ਸਾਢੇ ਪੰਜ ਵਜੇ ਵਰਚੁਅਲੀ ਦਿਖਾਉਣਗੇ ਹਰੀ ਝੰਡੀ। ਉੱਨੀ ਸੌ ਸਤਵੰਜਾ ਰੁਪਏ ਰੱਖਿਆ ਗਿਆ ਹੈ ਇੱਕ ਪਾਸੇ ਦਾ ਕਿਰਾਇਆ। ਸਾਰਾਗੜ੍ਹੀ ਦੀ ਸ਼ਹਾਦਤ ਨੂੰ ਸਮਰਪਿਤ ਫਿਰੋਜ਼ਪੁਰ ਦੇ ਵਿੱਚ ਹੋਵੇਗਾ ਸੂਬਾ ਪੱਧਰੀ ਸਮਾਗਮ। ਗੁਰਦੁਆਰਾ ਸਾਰਾਗੜ੍ਹੀ ਦੇ ਵਿੱਚ ਹੋਣ ਵਾਲੇ ਸਮਾਗਮ ਦੇ ਵਿੱਚ ਕੈਬਨਿਟ ਮੰਤਰੀ ਬਲਜੀਤ ਕੌਰ ਹੋਣਗੇ ਸ਼ਾਮਿਲ। ਇੱਕੀ ਸਿੱਖ ਫੌਜੀਆਂ ਨੇ ਪਠਾਣਾ ਨੂੰ ਦਿੱਤਾ ਸੀ ਮੂੰਹ ਤੋੜ ਜਵਾਬ।
के प्रायोजक।
सबसे आगे, सबसे अलग, करतार कंबाइन।
ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ news eighteen Punjab, ਮੈਂ ਪਰਮਿੰਦਰ ਸਿੰਘ ਤੇਜਾ। ਸਾਰੇ ਦਰਸ਼ਕਾਂ ਦਾ ਬੁਲਟਨ ਦੇ ਵਿੱਚ ਸਵਾਗਤ ਹੈ। ਸ਼ੁਰੂਆਤ ਕਰਨ ਜਾ ਰਹੇ ਹਾਂ ਵੱਡੀ ਖਬਰ ਤੋਂ। ਹੜ੍ਹਾਂ ਦੇ ਵਿਚਾਲੇ ਪੰਜਾਬ ਦੇ ਵਿੱਚ ਸਵਾਈਨ ਫਲੂ ਨੇ ਦਸਤਕ ਦੇ ਦਿੱਤੀ ਹੈ। ਅਜਨਾਲਾ ਦੇ ਵਿੱਚ ਅਫਰੀਕਨ ਸਵਾਈਨ ਦਾ ਕੇਸ ਸਾਹਮਣੇ ਆਇਆ। ASF ਦਾ ਪਹਿਲਾ ਕੇਸ ਜੋ ਕਿ ਪਿੰਡ ਧਾਰੀਵਾਲ ਕਲੇਰ ਦੇ ਵਿੱਚ ਦਰਜ ਕੀਤਾ ਗਿਆ। ਪਿੰਡ ਦੇ ਇੱਕ ਸੂਰ ਫਾਰਮ ਦੇ ਵਿੱਚ ਦਰਅਸਲ ASF ਦੀ ਪੁਸ਼ਟੀ ਹੋਈ ਹੈ। ਪਿੰਡ ਧਾਰੀਵਾਲ ਕਲੇਰ ਨੂੰ ਬਿਮਾਰੀ ਦਾ ਕੇਂਦਰ ਵੀ ਐਲਾਨ ਦਿੱਤਾ ਗਿਆ ਹੈ। ਪ੍ਰਭਾਵਿਤ ਸੂਰ ਫਾਰਮ ਨੂੰ ਸੈਨੀਟਾਈਜ਼ ਕਰਕੇ ਸੀਲ ਕਰ ਦਿੱਤਾ ਹੈ। ਫਾਰਮ ਦੇ ਸੂਰਾਂ ਨੂੰ ਮਾਰ ਕੇ ਸੁਰੱਖਿਅਤ ਢੰਗ ਦੇ ਨਾਲ ਦਫਨਾਇਆ ਗਿਆ। ਤਾਂ ਹੜ੍ਹਾਂ ਦੇ ਵਿਚਾਲੇ ਪੰਜਾਬ ਦੇ ਵਿੱਚ ਸਵਾਈਨ ਫਲੂ ਨੇ ਦਸਤਕ ਦੇ ਦਿੱਤੀ ਹੈ। ਦਰਅਸਲ ਅਜਨਾਲਾ ਦੇ ਵਿੱਚ ਅਫਰੀਕਨ ਸਵਾਈਨ ਦਾ ਕੇਸ ਸਾਹਮਣੇ ਆਇਆ, ਕਿਉਂਕਿ ਅਜਨਾਲਾ ਖੇਤਰ, ਅਜਨਾਲਾ ਇਲਾਕੇ ਦੀ ਗੱਲ ਕਰੀਏ ਤਾਂ ਵੱਡੇ ਪੱਧਰ ਤੇ ਹੜ੍ਹਾਂ ਦੇ ਕਾਰਨ ਇਹ ਇਲਾਕਾ ਪ੍ਰਭਾਵਿਤ ਹੋਇਆ। ਕਈ ਪਿੰਡਾਂ ਦੇ ਵਿੱਚ ਰਾਵੀ ਦਰਿਆ ਦੀ ਜੋ ਕਿ ਮਾਰ ਪਈ ਹੈ ਤੇ ਇਸ ਦੇ ਵਿਚਾਲੇ ਅਜਨਾਲਾ ਦੇ ਨਾਲ ਹੀ ਜੁੜੀ ਹੋਈ ਵੱਡੀ ਖਬਰ, ਜਿੱਥੇ ਕਿ ਅਫਰੀਕਨ ਸਵਾਈਨ ਦਾ ਕੇਸ ਸਾਹਮਣੇ ਆਇਆ। ASF ਦਾ ਪਹਿਲਾ ਕੇਸ ਪਿੰਡ ਧਾਰੀਵਾਲ ਕਲੇਰ ਦੇ ਵਿੱਚ ਸਾਹਮਣੇ ਆਇਆ।
नेतृत्व करते हैं। सीपी राधाकृष्णन तमिलनाडु से आते हैं।
किसी वजह से राष्ट्रपति
चंद्रपुरम पोन्नुस्वामी राधाकृष्णन है।
या किसी कारण राष्ट्रपति पद खाली होता है तो ऐसी स्थिति में उपराष्ट्रपति राष्ट्रपति की तरह कार्य करते हैं।
संघ और बीजेपी का गहरा नाता उनसे रहा है। संघ के लिए उन्होंने काम किया और संघ से काम करते करते भारतीय जनता पार्टी में एक के बाद एक बड़े पद हासिल करते रहे हैं। एनडीए ने जब उन्हें उम्मीदवार घोषित किया तो वो महाराष्ट्र के राज्यपाल उस वक्त थे।
राष्ट्रपति भवन के गणतंत्र मंडप में आज इस समारोह का साक्षी बनने देश के अलग-अलग हिस्सों के
बीस अक्टूबर उन्नीस सौ सत्तावन को तिरुपुर तमिलनाडु में राधाकृष्णन का जन्म हुआ है और उनका पूरा नाम हमने आपको बताया।
नागरिक, भारत के केंद्रीय मंत्रिमंडल के कई सदस्य यहां नजर आ रहे हैं।
ओबीसी नेता है वो दक्षिण भारत के, और दक्षिण भारत से किसी नेता का इतने बड़े पद पर बैठना, ओबीसी नेता का इतने बड़े पद पर बैठना निश्चित तौर पर भारतीय जनता पार्टी को भी एक बड़ी पकड़ देगा, क्योंकि हमने देखा है कि बीजेपी वो पार्टी है जो आज की तैयारी नहीं।
चिराग पासवान भी नजर आ रहे हैं जो बिहार से आते हैं। राष्ट्रपति भवन के गणतंत्र मंडप की अत्यंत सादगी सभी।
ਤਾਂ ਦਿੱਲੀ ਦੀਆਂ ਰਾਸ਼ਟਰਪਤੀ ਭਵਨ ਦੀਆਂ ਤਸਵੀਰਾਂ ਵਿਖਾ ਰਹੇ ਹਾਂ, ਜਿੱਥੇ ਕਿ ਸੀਪੀ ਰਾਧਾਕ੍ਰਿਸ਼ਨਨ ਹਲਫ ਲੈ ਰਹੇ ਨੇ। ਦੇਸ਼ ਦੇ ਉਪ ਰਾਸ਼ਟਰਪਤੀ ਵਜੋਂ ਉਹਨਾਂ ਦੇ ਵੱਲੋਂ ਸਹੁੰ ਚੁੱਕੀ ਜਾਵੇਗੀ। ਦਰਅਸਲ ਨੌਂ ਤਰੀਕ ਨੂੰ, ਨੌਂ ਸਤੰਬਰ ਨੂੰ ਹੀ ਉਪ ਰਾਸ਼ਟਰਪਤੀ ਅਹੁਦੇ ਦੇ ਲਈ ਚੋਣ ਹੋਈ। ਸੀਪੀ ਰਾਧਾਕ੍ਰਿਸ਼ਨਨ ਜੋ ਕਿ ਐਨਡੀਏ ਦੇ ਕੈਂਡੀਡੇਟ ਸਨ, ਜਿੱਤਣ ਦੇ ਵਿੱਚ ਕਾਮਯਾਬ ਰਹੇ। ਹਾਲਾਂਕਿ ਇੰਡੀਆ ਬਲਾਕ ਦੇ ਸੁਦਰਸ਼ਨ ਰੈੱਡੀ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ। ਤੇ ਉਸ ਤੋਂ ਬਾਅਦ ਅੱਜ ਇਹ ਰਾਸ਼ਟਰਪਤੀ ਭਵਨ ਦੇ ਵਿੱਚ ਸਹੁੰ ਚੁੱਕ ਸਮਾਗਮ ਹੋਣ ਜਾ ਰਿਹਾ, ਜਿੱਥੇ ਕਿ ਸੀਪੀ ਰਾਧਾਕ੍ਰਿਸ਼ਨਨ ਉਪ ਰਾਸ਼ਟਰਪਤੀ ਵਜੋਂ ਸਹੁੰ ਚੁੱਕਣਗੇ, ਹਲਫ ਲੈਣਗੇ। ਦੇਸ਼ ਦੇ ਉਪ ਰਾਸ਼ਟਰਪਤੀ ਅਗਲੇ ਹੋਣਗੇ ਸੀਪੀ ਰਾਧਾਕ੍ਰਿਸ਼ਨਨ। ਦਰਅਸਲ ਸੀਪੀ ਰਾਧਾਕ੍ਰਿਸ਼ਨਨ ਜੋ ਕਿ ਤਮਿਲਨਾਡੂ ਦੇ ਨਾਲ ਸੰਬੰਧ ਰੱਖਦੇ ਨੇ, ਤਮਿਲਨਾਡੂ ਦੇ ਵਿੱਚ ਬੀਜੇਪੀ ਦੇ ਪ੍ਰਧਾਨ ਵੀ ਰਹਿ ਚੁੱਕੇ ਨੇ, ਲੋਕ ਸਭਾ ਮੈਂਬਰ ਰਹਿ ਚੁੱਕੇ ਨੇ, ਵੱਖ-ਵੱਖ ਸੂਬਿਆਂ ਦੇ ਗਵਰਨਰ ਵਜੋਂ ਜੋ ਕਿ ਅਹਿਮ ਜ਼ਿੰਮੇਵਾਰੀ ਨਿਭਾ ਚੁੱਕੇ ਨੇ। ਆ ਤਾਂ ਇਸ ਦੇ ਵਿਚਾਲੇ ਜੋ ਨੌਂ ਸਤੰਬਰ ਨੂੰ ਚੋਣਾਂ ਹੋਈਆਂ ਤਾਂ ਉਸ ਦੇ ਵਿੱਚ ਸੀਪੀ ਰਾਧਾਕ੍ਰਿਸ਼ਨਨ ਜਿੱਤਣ ਦੇ ਵਿੱਚ ਕਾਮਯਾਬ ਰਹੇ, ਜੋ ਕਿ ਐਨਡੀਏ ਦੇ ਵੱਲੋਂ ਕੈਂਡੀਡੇਟ ਸਨ, ਉਮੀਦਵਾਰ ਸਨ, ਕਿਉਂਕਿ ਪਿਛਲੇ ਦਿਨੀ ਜਗਦੀਪ ਧਨਖੜ ਜੋ ਕਿ ਉਪ ਰਾਸ਼ਟਰਪਤੀ ਦੇ ਅਹੁਦੇ ਤੋਂ ਅਸਤੀਫਾ ਦੇ ਦਿੰਦੇ ਨੇ, ਉਹਨਾਂ ਦੇ ਵੱਲੋਂ ਆਪਣੀ ਸਿਹਤ ਦਾ ਹਵਾਲਾ ਦਿੱਤਾ ਗਿਆ। ਤਾਂ ਉਸ ਤੋਂ ਬਾਅਦ 'ਚ ਹੀ ਉਪ ਰਾਸ਼ਟਰਪਤੀ ਅਹੁਦੇ ਦੀ ਚੋਣ ਨੂੰ ਲੈ ਕੇ ਸ਼ਡਿਊਲ ਜੋ ਕਿ ਜਾਰੀ ਕੀਤਾ ਗਿਆ ਸੀਗਾ। ਨੌਂ ਤਰੀਕ ਨੂੰ ਹੀ ਇਸ ਨੂੰ ਲੈ ਕੇ VOTING ਹੁੰਦੀ ਹੈ। ਨੌਂ ਤਰੀਕ ਨੂੰ ਸ਼ਾਮ ਨੂੰ ਜੋ ਕਿ ਨਤੀਜਿਆਂ ਦਾ ਐਲਾਨ ਕਰ ਦਿੱਤਾ ਗਿਆ ਸੀਗਾ। ਤੇ ਇਸ ਦੇ ਵਿਚਾਲੇ ਤੁਹਾਨੂੰ ਦਿੱਲੀ ਦੀਆਂ ਰਾਸ਼ਟਰਪਤੀ ਭਵਨ ਦੀਆਂ ਤਸਵੀਰਾਂ ਵਿਖਾ ਰਹੇ ਹਾਂ, ਜਿੱਥੇ ਕਿ ਥੋੜ੍ਹੀ ਦੇਰ ਦੇ ਵਿੱਚ ਸੀਪੀ ਰਾਧਾਕ੍ਰਿਸ਼ਨਨ ਉਪ ਰਾਸ਼ਟਰਪਤੀ ਵਜੋਂ ਹਲਫ ਲੈਣਗੇ। ਦੇਸ਼ ਦੇ ਰਾਸ਼ਟਰਪਤੀ ਦ੍ਰੌਪਦੀ ਮੁਰਮੂ ਉਹਨਾਂ ਨੂੰ ਹਲਫ ਦਿਵਾਉਣਗੇ। ਤਾਂ ਦਿੱਲੀ ਦੀਆਂ ਤੁਹਾਨੂੰ ਅਸੀਂ ਰਾਸ਼ਟਰਪਤੀ ਭਵਨ ਦੀਆਂ ਤਸਵੀਰਾਂ ਵਿਖਾ ਰਹੇ ਹਾਂ। ਵੱਖ-ਵੱਖ ਵੱਡੇ ਨੇਤਾ, ਵੱਡੇ ਆਗੂ ਜੋ ਕਿ ਇਸ ਸਹੁੰ ਚੁੱਕ ਸਮਾਗਮ ਦੇ ਵਿੱਚ ਸ਼ਾਮਲ ਹੋਣ ਦੇ ਲਈ ਪਹੁੰਚੇ ਹੋਏ ਨੇ। ਤਾਂ ਥੋੜ੍ਹੀ ਦੇਰ ਦੇ ਵਿੱਚ ਸੀਪੀ ਰਾਧਾਕ੍ਰਿਸ਼ਨਨ ਦੇ ਵੱਲੋਂ ਉਪ ਰਾਸ਼ਟਰਪਤੀ ਅਹੁਦੇ ਦਾ ਹਲਫ ਲਿਆ ਜਾਵੇਗਾ। ਰਾਸ਼ਟਰਪਤੀ ਦ੍ਰੌਪਦੀ ਮੁਰਮੂ ਦੇ ਵੱਲੋਂ ਉਹਨਾਂ ਨੂੰ ਸਹੁੰ ਚੁਕਾਈ ਜਾਵੇਗੀ। ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੀ ਸਹੁੰ ਚੁੱਕ ਸਮਾਗਮ ਦੇ ਵਿੱਚ ਪਹੁੰਚ ਚੁੱਕੇ ਨੇ। ਤਸਵੀਰਾਂ ਵਿਖਾ ਰਹੇ ਹਾਂ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੁਣੇ ਪਹੁੰਚੇ ਨੇ। ਉੱਥੇ ਕਈ ਕੇਂਦਰੀ ਮੰਤਰੀ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੇ ਨੇ। ਕੇਂਦਰੀ ਮੰਤਰੀ ਅਮਿਤ ਸ਼ਾਹ, ਇਸ ਤੋਂ ਇਲਾਵਾ ਰਾਜਨਾਥ ਸਿੰਘ, ਹੋਰ ਤਮਾਮ ਜਿਹੜੇ ਕਿ ਵਜ਼ਾਰਤ ਦਾ ਹਿੱਸਾ ਨੇ ਜਿਹੜੇ ਮੰਤਰੀ, ਉਹ ਵੀ ਸਹੁੰ ਚੁੱਕ ਸਮਾਗਮ ਦੇ ਵਿੱਚ ਹਿੱਸਾ ਲੈਣ ਦੇ ਲਈ ਪਹੁੰਚੇ ਹੋਏ ਨੇ। ਥੋੜ੍ਹੀ ਦੇਰ ਦੇ ਵਿੱਚ ਸੀਪੀ ਰਾਧਾਕ੍ਰਿਸ਼ਨਨ ਹਲਫ ਲੈਣਗੇ, ਦੇਸ਼ ਦੇ ਉਪ ਰਾਸ਼ਟਰਪਤੀ ਵਜੋਂ ਉਹਨਾਂ ਦੇ ਵੱਲੋਂ ਸਹੁੰ ਚੁੱਕੀ ਜਾਵੇਗੀ। ਦਰਅਸਲ ਨੌਂ ਤਰੀਕ ਨੂੰ, ਨੌਂ ਸਤੰਬਰ ਨੂੰ ਜੋ ਕਿ ਉਪ ਰਾਸ਼ਟਰਪਤੀ ਅਹੁਦੇ ਦੀ ਚੋਣ ਹੋਈ, ਸੀਪੀ ਰਾਧਾਕ੍ਰਿਸ਼ਨਨ ਜੋ ਕਿ ਜਿੱਤਣ ਦੇ ਵਿੱਚ ਕਾਮਯਾਬ ਰਹੇ। ਹਾਲਾਂਕਿ ਇੰਡੀਆ ਬਲਾਕ ਦੇ ਵੱਲੋਂ ਵੀ ਸੁਦਰਸ਼ਨ ਰੈੱਡੀ ਨੂੰ ਆਪਣਾ ਕੈਂਡੀਡੇਟ ਕੈਂਡੀਡੇਟ ਬਣਾਇਆ ਗਿਆ ਸੀਗਾ, ਪਰ ਉਹਨਾਂ ਨੂੰ ਸੀਪੀ ਰਾਧਾਕ੍ਰਿਸ਼ਨਨ ਤੋਂ ਹਾਰ ਦਾ ਸਾਹਮਣਾ ਕਰਨਾ ਪਿਆ। ਤੇ ਇਸ ਦੇ ਵਿਚਾਲੇ ਸੀਪੀ ਰਾਧਾਕ੍ਰਿਸ਼ਨਨ ਹੁਣ ਅਗਲੇ ਦੇਸ਼ ਦੇ ਉਪ ਰਾਸ਼ਟਰਪਤੀ ਹੋਣਗੇ। ਥੋੜ੍ਹੀ ਦੇਰ ਦੇ ਵਿੱਚ ਉਹਨਾਂ ਦੇ ਵੱਲੋਂ ਆਪਣੇ ਅਹੁਦੇ ਦਾ ਹਲਫ ਲਿਆ ਜਾਵੇਗਾ। ਆ ਇਸ ਦੇ ਵਿਚਾਲੇ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ, ਸਾਬਕਾ ਉਪ ਰਾਸ਼ਟਰਪਤੀ ਜਗਦੀਪ ਧਨਖੜ ਵੀ ਆ ਤਸਵੀਰਾਂ ਦੇ ਵਿੱਚ ਬੈਠੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਪਿਛਲੇ ਦਿਨਾਂ ਦੇ ਦੌਰਾਨ ਉਪ ਰਾਸ਼ਟਰਪਤੀ ਦੇ ਅਹੁਦੇ ਤੋਂ ਉਹਨਾਂ ਦੇ ਵੱਲੋਂ ਅਸਤੀਫਾ ਦਿੱਤਾ ਗਿਆ ਸੀਗਾ। ਉਸ ਤੋਂ ਬਾਅਦ 'ਚ ਹੀ ਅਹੁਦਾ ਖਾਲੀ ਹੋਇਆ ਸੀ। ਹਾਲਾਂਕਿ ਜਗਦੀਪ ਧਨਖੜ ਨੂੰ ਲੈ ਕੇ ਵੱਖ-ਵੱਖ ਵਿਰੋਧੀ ਧਿਰਾਂ ਦੇ ਆਗੂਆਂ ਦੇ ਵੱਲੋਂ ਕਈ ਸਵਾਲ ਵੀ ਚੁੱਕੇ ਗਏ ਕਿ ਜਗਦੀਪ ਧਨਖੜ ਉਸ ਤੋਂ ਬਾਅਦ 'ਚ ਕਿਸੇ ਵੀ ਜਨਤਕ ਸਮਾਗਮ ਦੇ ਵਿੱਚ ਪਬਲਿਕਲੀ ਕਿਤੇ ਨਜ਼ਰ ਨਹੀਂ ਆਏ। ਕਈ ਤਰੀਕੇ ਦੇ ਇਲਜ਼ਾਮ ਹੀ ਵਿਰੋਧੀ ਧਿਰਾਂ ਦੇ ਵੱਲੋਂ ਲਗਾਏ ਗਏ ਸਨ। ਪਰ ਅੱਜ ਜਦੋਂ ਸਹੁੰ ਚੁੱਕ ਸਮਾਗਮ ਹੋਣ ਜਾ ਰਿਹਾ ਤੇ ਇੱਥੇ ਜਗਦੀਪ ਧਨਖੜ ਵੀ ਮੋਹਰਲੀ ਕਤਾਰ ਤੇ ਬਿਰਾਜਮਾਨ ਬੈਠੇ ਹੋਏ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੇ ਨੇ, ਕਿਉਂਕਿ ਉਹਨਾਂ ਦੇ ਅਸਤੀਫੇ ਤੋਂ ਬਾਅਦ 'ਚ ਹੀ ਅਹੁਦਾ ਖਾਲੀ ਹੋਇਆ ਸੀਗਾ, ਜਿਸ ਦੇ ਬਾਅਦ ਨੌ ਤਰੀਕ ਨੂੰ, ਨੌ ਸਤੰਬਰ ਨੂੰ ਹੀ VOTING ਹੁੰਦੀ ਹੈ, ਉਸੇ ਦਿਨ ਨਤੀਜਿਆਂ ਦਾ ਐਲਾਨ ਕਰ ਦਿੱਤਾ ਜਾਂਦਾ। ਸੀਪੀ ਰਾਧਾਕ੍ਰਿਸ਼ਨਨ ਜੋ ਕਿ ਜਿੱਤਣ ਦੇ ਵਿੱਚ ਕਾਮਯਾਬ ਰਹਿੰਦੇ ਨੇ ਤੇ ਅੱਜ ਉਹਨਾਂ ਦੇ ਵੱਲੋਂ ਆਪਣੇ ਅਹੁਦੇ ਦਾ ਹਲਫ ਲਿਆ ਜਾ ਰਿਹਾ, ਸਹੁੰ ਚੁੱਕੀ ਜਾ ਰਹੀ ਹੈ। ਦੇਸ਼ ਦੇ ਰਾਸ਼ਟਰਪਤੀ ਦ੍ਰੌਪਦੀ ਮੁਰਮੂ ਉਹਨਾਂ ਨੂੰ ਸਹੁੰ ਚੁਕਾਉਣਗੇ। ਵੱਖ-ਵੱਖ ਕੇਂਦਰੀ ਮੰਤਰੀ ਵੀ ਬਿਲਕੁਲ ਮੋਹਰਲੀ ਕਤਾਰ ਦੇ ਵਿੱਚ ਬੈਠੇ ਹੋਏ ਨਜ਼ਰ ਆ ਰਹੇ ਨੇ। ਥੋੜੀ ਦੇਰ ਪਹਿਲਾਂ ਹੀ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪਹੁੰਚੇ ਸਹੁੰ ਚੁੱਕ ਸਮਾਗਮ ਦੇ ਵਿੱਚ ਸ਼ਾਮਲ ਹੋਣ ਦੇ ਲਈ। ਤਾਂ ਹੁਣ ਥੋੜੀ ਦੇਰ ਦੇ ਵਿੱਚ ਹੀ ਸੀਪੀ ਰਾਧਾਕ੍ਰਿਸ਼ਨਨ ਦੇ ਵੱਲੋਂ ਉਪ ਰਾਸ਼ਟਰਪਤੀ ਵਜੋਂ ਹਲਫ ਲਿਆ ਜਾਵੇਗਾ, ਸਹੁੰ ਚੁੱਕੀ ਜਾਵੇਗੀ। ਸੀਪੀ ਰਾਧਾਕ੍ਰਿਸ਼ਨਨ ਜਨਸੰਘ ਦੇ ਨਾਲ ਜਿਨ੍ਹਾਂ ਦੇ ਵੱਲੋਂ ਸਿਆਸੀ ਸਫ਼ਰ ਦੀ ਸ਼ੁਰੂਆਤ ਕੀਤੀ ਜਾਂਦੀ ਹੈ, ਉਸ ਤੋਂ ਬਾਅਦ ਤਮਿਲਨਾਡੂ ਦੇ ਵਿੱਚ ਵੱਖ-ਵੱਖ ਅਹੁਦਿਆਂ ਤੇ ਉਹ ਰਹੇ, ਵੱਖ-ਵੱਖ ਜ਼ਿੰਮੇਵਾਰੀਆਂ ਉਹਨਾਂ ਦੇ ਵੱਲੋਂ ਨਿਭਾਈਆਂ ਗਈਆਂ, ਸੰਗਠਨ ਦੇ ਵਿੱਚ ਵੱਡੀ ਭੂਮਿਕਾ ਉਹਨਾਂ ਨੇ ਅਦਾ ਕੀਤੀ ਜਦੋਂ ਤਮਿਲਨਾਡੂ ਦੇ ਵਿੱਚ ਬੀਜੇਪੀ ਦੇ ਪ੍ਰਧਾਨ ਰਹੇ, ਲੋਕ ਸਭਾ ਮੈਂਬਰ ਵੀ ਰਹਿ ਚੁੱਕੇ ਨੇ, ਵੱਖ-ਵੱਖ ਸੂਬਿਆਂ ਦੇ ਗਵਰਨਰ ਦੀ ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਗਈ। ਤੇ ਇਸ ਦੇ ਵਿਚਾਲੇ ਜਦੋਂ ਉਪ ਰਾਸ਼ਟਰਪਤੀ ਅਹੁਦੇ ਦੀ ਇਹ ਸੀਟ ਖਾਲੀ ਹੁੰਦੀ ਹੈ ਤਾਂ ਐਨਡੀਏ ਦੇ ਵੱਲੋਂ ਸੀਪੀ ਰਾਧਾਕ੍ਰਿਸ਼ਨਨ ਨੂੰ ਆਪਣਾ ਉਮੀਦਵਾਰ ਅਨਾਉਂਸ ਕੀਤਾ ਜਾਂਦਾ ਹੈ। ਨੌ ਸਤੰਬਰ ਨੂੰ ਜਿਸ ਨੂੰ ਲੈ ਕੇ VOTING ਹੁੰਦੀ ਹੈ ਤੇ ਆਖਿਰਕਾਰ ਸੀਪੀ ਰਾਧਾਕ੍ਰਿਸ਼ਨਨ ਜਿੱਤਣ ਦੇ ਵਿੱਚ ਕਾਮਯਾਬ ਰਹਿੰਦੇ ਨੇ ਤੇ ਉਸ ਤੋਂ ਬਾਅਦ ਅੱਜ ਉਹਨਾਂ ਦੇ ਵੱਲੋਂ ਹਲਫ ਲਿਆ ਜਾ ਰਿਹਾ। ਥੋੜੀ ਦੇਰ ਦੇ ਵਿੱਚ ਉਹਨਾਂ ਦੇ ਵੱਲੋਂ ਆਪਣੇ ਅਹੁਦੇ ਦੀ ਸਹੁੰ ਚੁੱਕੀ ਜਾਵੇਗੀ।
आदरणीय राष्ट्रपति महोदय, यदि आदेश हो तो निर्वाचन आयोग से प्राप्त उपराष्ट्रपति के निर्वाचन का प्रमाणन पढ़ा जाए। यतः भारत के संविधान के अनुच्छेद तीन सौ चौबीस द्वारा भारत के उपराष्ट्रपति के पद के निर्वाचन का अधीक्षण, निदेशन और नियंत्रण भारत निर्वाचन आयोग में निहित है और यतः श्री जगदीप धनखड़ द्वारा दो हज़ार पच्चीस के जुलाई मास के इक्कीसवें दिन तदनुसार शक संवत के वर्ष एक हज़ार नौ सौ सैंतालीस के आषाढ़ मास के तीसरे दिन त्यागपत्र देने के कारण भारत के उपराष्ट्रपति का पद रिक्त हो गया है और यतः भारत के उपराष्ट्रपति के पद को भरने के लिए संविधान तथा राष्ट्रपतीय और उपराष्ट्रपतीय निर्वाचन अधिनियम उन्नीस सौ बावन के उपबंधों और तदधीन बनाए गए नियमों और आदेशों के अनुसार निर्वाचन करा लिया गया है तथा परिणाम घोषित कर दिया गया है। अब इसलिए भारत निर्वाचन आयोग एतद द्वारा प्रमाणित करता है कि श्री सीपी राधाकृष्णन वर्ष दो हज़ार पच्चीस के सितंबर मास के नौवें दिन तदनुसार शक संवत के वर्ष एक हज़ार नौ सौ सैंतालीस के भाद्रपद मास के अठारहवें दिन भारत के उपराष्ट्रपति पद के लिए सम्यक रूप से निर्वाचित हो गए हैं। भारत गणराज्य के छिहत्तरवें वर्ष में हमारे हस्ताक्षर और भारत निर्वाचन आयोग की मोहर से वर्ष दो हज़ार पच्चीस के सितंबर मास के नौवें दिन तदनुसार शक संवत के वर्ष एक हज़ार नौ सौ सैंतालीस के भाद्रपद मास के अठारहवें दिन प्रदत्त किया गया।
I
I, Chandanapuram Ponnusamy Radhakrishnan,
do swear in the name of God
do swear in the name of God
that I will bear true faith and allegiance
that I will bear true faith and allegiance
to the Constitution of India
to the Constitution of India
as by law established,
as by law established,
and that I will faithfully discharge the duty
and that I will faithfully discharge the duty
upon which I am about to enter.
upon which I am about to enter.
Congratulations.
ਤਾਂ ਸੀਪੀ ਰਾਧਾਕ੍ਰਿਸ਼ਨਨ ਦੇਸ਼ ਦੇ ਨਵੇਂ ਉਪ ਰਾਸ਼ਟਰਪਤੀ ਹੋਣਗੇ। ਉਪ ਰਾਸ਼ਟਰਪਤੀ ਅਹੁਦੇ ਦੀ ਉਹਨਾਂ ਦੇ ਵੱਲੋਂ ਸਹੁੰ ਚੁੱਕ ਲਈ ਗਈ ਹੈ। ਦੇਸ਼ ਦੇ ਰਾਸ਼ਟਰਪਤੀ ਦ੍ਰੌਪਦੀ ਮੁਰਮੂ ਦੇ ਵੱਲੋਂ ਸਹੁੰ ਚੁਕਾਈ ਗਈ ਹੈ। ਤਾਂ ਦੇਸ਼ ਦੇ ਅਗਲੇ ਉਪ ਰਾਸ਼ਟਰਪਤੀ ਹੋਣਗੇ ਸੀਪੀ ਰਾਧਾਕ੍ਰਿਸ਼ਨਨ। ਦਰਅਸਲ ਨੌਂ ਸਤੰਬਰ ਨੂੰ ਜੋ ਕਿ ਇਸ ਅਹੁਦੇ ਦੇ ਲਈ VOTING ਹੋਈ, ਐਨਡੀਏ ਐਨਡੀਏ ਦੇ ਵੱਲੋਂ ਸੀਪੀ ਰਾਧਾਕ੍ਰਿਸ਼ਨਨ ਜੋ ਕਿ ਕੈਂਡੀਡੇਟ ਸਨ, ਉਮੀਦਵਾਰ ਸਨ, ਜਿੱਤਣ ਦੇ ਵਿੱਚ ਕਾਮਯਾਬ ਰਹੇ, ਕਿਉਂਕਿ ਨੌਂ ਤਰੀਕ ਨੂੰ ਸ਼ਾਮ ਵੇਲੇ ਨਤੀਜਿਆਂ ਦਾ ਐਲਾਨ ਕਰ ਦਿੱਤਾ ਗਿਆ ਸੀਗਾ ਤੇ ਅੱਜ ਸੀਪੀ ਰਾਧਾਕ੍ਰਿਸ਼ਨਨ ਦੇ ਵੱਲੋਂ ਉਪ ਰਾਸ਼ਟਰਪਤੀ ਅਹੁਦੇ ਦੀ ਸਹੁੰ ਚੁੱਕੀ ਗਈ, ਹਲਫ ਲਿਆ ਗਿਆ। ਤਾਂ ਹੁਣ ਸੀਪੀ ਰਾਧਾਕ੍ਰਿਸ਼ਨਨ ਅਗਲੇ ਉਪ ਰਾਸ਼ਟਰਪਤੀ ਹੋਣਗੇ। ਸਾਬਕਾ ਉਪ ਰਾਸ਼ਟਰਪਤੀ ਜਗਦੀਪ ਧਨਖੜ ਵੀ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੇ ਨੇ, ਉਹ ਵੀ ਸਹੁੰ ਚੁੱਕ ਸਮਾਗਮ ਦੇ ਵਿੱਚ ਪਹੁੰਚੇ ਹੋਏ ਨੇ।
आदरणीय राष्ट्रपति महोदय, आपका आदेश हो तो आज के समारोह की कार्रवाई समाप्त की जाए।
भारतीय गणतंत्र के लिए आज का दिन विशेष बन गया। चंद्रपुरम पोन्नुस्वामी राधाकृष्णन ने देश के पंद्रहवें उपराष्ट्रपति के तौर पर।
ਤਾਂ ਇਸ ਦੇ ਨਾਲ ਹੀ ਸਹੁੰ ਚੁੱਕ ਸਮਾਗਮ ਸਮਾਪਤ ਹੋ ਗਿਆ। ਸੀਪੀ ਰਾਧਾਕ੍ਰਿਸ਼ਨਨ ਜੋ ਕਿ ਅਗਲੇ ਉਪ ਰਾਸ਼ਟਰਪਤੀ ਹੋਣਗੇ, ਉਹਨਾਂ ਦੇ ਵੱਲੋਂ ਆਪਣੇ ਅਹੁਦੇ ਦਾ ਹਲਫ ਲਿਆ ਗਿਆ, ਆ ਸਹੁੰ ਚੁੱਕੀ ਗਈ। ਦੇਸ਼ ਦੇ ਰਾਸ਼ਟਰਪਤੀ ਦ੍ਰੌਪਦੀ ਮੁਰਮੂ ਦੇ ਵੱਲੋਂ ਸਹੁੰ ਚੁਕਾਈ ਗਈ। ਆ ਉੱਥੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਹੁੰ ਚੁੱਕ ਸਮਾਗਮ ਦੇ ਵਿੱਚ ਪਹੁੰਚੇ, ਤਮਾਮ ਕੇਂਦਰੀ ਮੰਤਰੀ ਇਸ ਸਹੁੰ ਚੁੱਕ ਸਮਾਗਮ ਦਾ ਹਿੱਸਾ ਬਣੇ ਅਤੇ ਨਾਲ ਹੀ ਸਾਬਕਾ ਉਪ ਰਾਸ਼ਟਰਪਤੀ ਜਗਦੀਪ ਧਨਖੜ ਵੀ ਇਸ ਸਮਾਗਮ ਦੇ ਵਿੱਚ ਸ਼ਾਮਲ ਹੋਏ ਨੇ। ਹਾਲਾਂਕਿ ਪਹਿਲਾਂ ਉਹਨਾਂ ਦੀ ਗੈਰ ਹਾਜ਼ਰੀ ਨੂੰ ਲੈ ਕੇ ਵਿਰੋਧੀਆਂ ਦੇ ਵੱਲੋਂ ਕਈ ਤਰੀਕੇ ਦੇ ਸਵਾਲ ਵੀ ਚੁੱਕੇ ਗਏ, ਤਾਂ ਉਸ ਦੇ ਵਿਚਾਲੇ ਆਖਰਕਾਰ ਜਗਦੀਪ ਧਨਖੜ ਵੀ ਇਸ ਸਮਾਗਮ ਦੇ ਵਿੱਚ ਨਜ਼ਰ ਆਏ।
उपराष्ट्रपति सीपी राधाकृष्णन देश के पंद्रहवें उपराष्ट्रपति।
हो चुके हैं और ये शपथ विधि समारोह राष्ट्रपति भवन में संपन्न।
ਰੁਖ਼ ਕਰਾਂਗੇ ਮੁੜ ਤੋਂ ਵੱਡੀ ਖਬਰ ਦਾ। ਹੜ੍ਹਾਂ ਦੇ ਵਿਚਾਲੇ ਪੰਜਾਬ ਦੇ ਵਿੱਚ ਸਵਾਈਨ ਫਲੂ ਨੇ ਦਸਤਕ ਦੇ ਦਿੱਤੀ ਹੈ। ਅਜਨਾਲਾ ਦੇ ਵਿੱਚ ਅਫਰੀਕਨ ਸਵਾਈਨ ਦਾ ਕੇਸ ਸਾਹਮਣੇ ਆਇਆ ਹੈ। A S F ਦਾ ਪਹਿਲਾ ਕੇਸ ਪਿੰਡ ਧਾਰੀਵਾਲ ਕਲੇਰ ਦੇ ਵਿੱਚ ਦਰਜ ਕੀਤਾ ਗਿਆ। ਪਿੰਡ ਦੇ ਇੱਕ ਸੂਰ ਫਾਰਮ ਦੇ ਵਿੱਚ ਦਰਅਸਲ A S F ਦੀ ਪੁਸ਼ਟੀ ਹੋਈ ਹੈ। ਪਿੰਡ ਧਾਰੀਵਾਲ ਕਲੇਰ ਨੂੰ ਇਸ ਦੇ ਚੱਲਦਿਆਂ ਬਿਮਾਰੀ ਦਾ ਕੇਂਦਰ ਵੀ ਐਲਾਨ ਦਿੱਤਾ ਗਿਆ। ਪ੍ਰਭਾਵਿਤ ਸੂਰ ਫਾਰਮ ਨੂੰ ਸੈਨੀਟਾਈਜ਼ ਕਰਕੇ ਸੀਲ ਕਰ ਦਿੱਤਾ ਹੈ। ਫਾਰਮ ਦੇ ਸੂਰਾਂ ਨੂੰ ਮਾਰ ਕੇ ਸੁਰੱਖਿਅਤ ਢੰਗ ਦੇ ਨਾਲ ਦਫਨਾਇਆ ਗਿਆ, ਕਿਉਂਕਿ ਜਦੋਂ ਅਸੀਂ ਅਜਨਾਲਾ ਦਾ ਜ਼ਿਕਰ ਕਰਦੇ ਹਾਂ ਤਾਂ ਅਜਨਾਲਾ ਖੇਤਰ, ਇਸ ਇਲਾਕੇ ਦੇ ਵਿੱਚ ਕਈ ਪਿੰਡਾਂ ਦੇ ਵਿੱਚ ਹੜ੍ਹਾਂ ਦੀ ਵੱਡੀ ਮਾਰ ਪਈ ਹੈ। ਹੜ੍ਹਾਂ ਦੇ ਕਾਰਨ ਵੱਡੇ ਪੱਧਰ ਤੇ ਕਿਸਾਨਾਂ ਦੀਆਂ ਫਸਲਾਂ ਦੇ ਵੀ ਇਸ ਇਲਾਕੇ ਦੇ ਵਿੱਚ ਨੁਕਸਾਨ ਹੋਇਆ ਤੇ ਇਸ ਦੇ ਨਾਲ ਹੁਣ ਹੋਰ ਵੀ ਮੁਸ਼ਕਲ ਵੱਧਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਹੜ੍ਹਾਂ ਦੇ ਵਿਚਾਲੇ ਪੰਜਾਬ ਦੇ ਵਿੱਚ ਸਵਾਈਨ ਫਲੂ ਨੇ ਦਸਤਕ ਦੇ ਦਿੱਤੀ ਹੈ। ਅਜਨਾਲਾ ਦੇ ਵਿੱਚ ਅਫਰੀਕਨ ਸਵਾਈਨ ਦਾ ਕੇਸ ਸਾਹਮਣੇ ਆਇਆ ਹੈ। A S F ਦਾ ਪਹਿਲਾ ਕੇਸ ਪਿੰਡ ਧਾਰੀਵਾਲ ਕਲੇਰ ਦੇ ਵਿੱਚ ਸਾਹਮਣੇ ਆਇਆ। ਪਿੰਡ ਦੇ ਇੱਕ ਸੂਰ ਫਾਰਮ ਦੇ ਵਿੱਚ A S F ਦੀ ਪੁਸ਼ਟੀ ਹੋਈ ਹੈ, ਕਿਉਂਕਿ ਜਦੋਂ ਲਗਾਤਾਰ ਇਸ ਗੱਲ ਦਾ ਜ਼ਿਕਰ ਕੀਤਾ ਜਾ ਰਿਹਾ ਹੈ ਕਿ ਚਾਹੇ ਵੱਖ-ਵੱਖ ਇਲਾਕਿਆਂ ਦੇ ਵਿੱਚ ਖੇਤਾਂ ਦੇ ਵਿੱਚ ਪਾਣੀ ਉਤਰ ਰਿਹਾ, ਪਾਣੀ ਸੁੱਕ ਰਿਹਾ, ਪਰ ਕਈ ਤਰੀਕੇ ਦੀਆਂ ਬਿਮਾਰੀਆਂ ਫੈਲਣ ਦਾ ਵੀ ਖਦਸ਼ਾ ਹੈ, ਤਾਂ ਉਸ ਦਾ ਇੱਕ ਤਰੀਕੇ ਦਾ ਇਹ ਆਗਾਜ਼ ਕਿਹਾ ਜਾ ਸਕਦਾ ਹੈ ਕਿ ਸਵਾਈਨ ਫਲੂ ਨੇ ਹੁਣ ਹੜ੍ਹਾਂ ਦੇ ਵਿਚਾਲੇ ਪੰਜਾਬ ਦੇ ਵਿੱਚ ਦਸਤਕ ਦੇ ਦਿੱਤੀ ਹੈ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਅਮਿਤ ਸ਼ਰਮਾ ਜੁੜੇ ਹੋਏ ਨੇ। ਅਮਿਤ, ਇਹ ਬਹੁਤ ਵੱਡੀ ਖਬਰ ਹੈ ਕਿ ਜਿੱਥੇ ਹੜ੍ਹਾਂ ਦੇ ਕਾਰਨ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਬਰਬਾਦੀ ਹੋਈ ਹੈ, ਤਾਂ ਹੁਣ ਮੁਸ਼ਕਲ ਹੋਰ ਵੀ ਵੱਧ ਗਈ ਹੈ, ਸਵਾਈਨ ਫਲੂ ਨੇ ਦਸਤਕ ਦੇ ਦਿੱਤੀ ਹੈ। ਵਿਸਥਾਰ ਦੇ ਨਾਲ ਦੱਸੋ ਕਿ ਅਜਨਾਲਾ ਦੇ ਵਿੱਚ ਕਿਸ ਪਿੰਡ ਦੇ ਵਿੱਚ ਇਸ ਦੀ ਪੁਸ਼ਟੀ ਹੋਈ ਹੈ, ਜੋ ਸੂਰ ਫਾਰਮ ਇਸ ਦੇ ਨਾਲ ਪ੍ਰਭਾਵਿਤ ਹੋਇਆ ਹੈ, ਇਸ ਫਾਰਮ ਦੇ ਵਿੱਚ ਕਿੰਨੇ ਕੁ ਸੂਰ ਸਨ, ਕਿੰਨੇ ਸੂਰ ਇਸ ਦੇ ਨਾਲ ਪ੍ਰਭਾਵਿਤ ਹੋਏ ਨੇ, ਕੀ ਕੋਈ ਜਾਣਕਾਰੀ ਹੈ?
ਪਰਮਿੰਦਰ, ਬਿਲਕੁਲ, ਅੰਮ੍ਰਿਤਸਰ ਦੀ ਤਹਿਸੀਲ ਅਜਨਾਲਾ ਦੇ ਪਿੰਡ ਧਾਰੀਵਾਲ ਕਲੇਰ ਦੇ ਵਿੱਚ ਇਸ ਦੀ ਪੁਸ਼ਟੀ ਹੋਈ ਹੈ। ਕਰੀਬ ਹੁਣ ਤੱਕ ਸੌ ਦੇ ਕਰੀਬ ਸੂਅਰ ਜਿਹੜੇ ਕਿ ਮਰ ਚੁੱਕੇ ਨੇ ਤੇ ਹੁਣ ਤੱਕ ਜਿਹੜਾ ਉਸ ਏਰੀਏ ਨੂੰ ਪੂਰੀ ਤਰ੍ਹਾਂ ਨਾਲ ਸੀਲ ਸੀਲ ਕਰ ਦਿੱਤਾ ਗਿਆ ਹੈ ਤੇ ਨਾਲ ਹੀ ਉਸ ਏਰੀਆ ਦੇ ਵਿੱਚ ਸੂਅਰ ਨੂੰ ਲੈ ਕੇ ਆਉਣ ਅਤੇ ਉਸ ਨੂੰ ਪੂਰੀ ਤਰ੍ਹਾਂ ਨਾਲ ਪ੍ਰਤੀਬੰਧ ਲਗਾ ਦਿੱਤਾ ਗਿਆ। ਹਾਲਾਂਕਿ ਜਿਹੜੇ ਪੰਜਾਬ ਦੇ ਸਿਹਤ ਮੰਤਰੀ ਆ, ਉਹਨਾਂ ਨੇ ਵੀ ਇਸ ਗੱਲ ਦੀ ਪੁਸ਼ਟੀ ਕੀਤੀ ਹੈ ਤੇ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਇਸ ਗੱਲ ਦਾ ਖਾਸ ਧਿਆਨ ਰੱਖਿਆ ਗਿਆ ਹੈ। ਤੇ ਇਸ ਦੀ ਇੱਕ ਹੋਰ ਪਰਮਿੰਦਰ, ਇਸ ਦੀ ਖਾਸ ਜਿਹੜਾ African swine fever ਦੀ ਗੱਲ ਅਸੀਂ ਕਰ ਰਹੇ ਹਾਂ, ਉਹ ਸਿਰਫ ਸੂਅਰ ਨੂੰ ਹੀ ਪ੍ਰਭਾਵਿਤ ਕਰੇਗਾ, ਹਾਲਾਂਕਿ ਹੋਰ ਪਸ਼ੂ ਜਾਂ ਮਨੁੱਖਾਂ ਮਨੁੱਖਾਂ ਦੇ ਵਿੱਚ ਇਹ ਫੀਵਰ ਨਹੀਂ ਹੋਏਗਾ। ਸੋ ਇਸ ਦੀ ਖਾਸ ਦੇਖ ਰੇਖ ਲਈ ਇੱਕ ਟੀਮ ਜ਼ਰੂਰ ਬਣਾਈ ਗਈ ਹੈ ਤੇ ਉਸ ਪਿੰਡ ਨੂੰ ਪੂਰੀ ਤਰ੍ਹਾਂ ਨਾਲ ਸੀਲ ਕਰ ਦਿੱਤਾ ਤੇ ਨਾਲ ਹੀ ਆਉਣ ਵਾਲੇ ਜਿਹੜੇ ਸਮੇਂ ਦੇ ਲਈ ਦਿਸ਼ਾ ਨਿਰਦੇਸ਼ ਵੀ ਬਾਕੀ ਜਿਹੜੇ ਹੈਲਥ ਜਿਹੜਾ ਡਿਪਾਰਟਮੈਂਟ ਹੈ ਉਹਨਾਂ ਨੂੰ ਲਗਾਤਾਰ ਜਿਹੜਾ ਦਿਸ਼ਾ ਨਿਰਦੇਸ਼ ਵੀ ਲਗਾਤਾਰ ਜਾਰੀ ਕੀਤੇ ਜਾ ਰਹੇ ਆ। ਜੀ ਪਰਮਿੰਦਰ।
ਅਮਿਤ, A S F ਦਾ ਜੋ ਤੁਸੀਂ ਵੀ ਜ਼ਿਕਰ ਕਰ ਰਹੇ ਹੋ, ਜੇਕਰ ਇਸ ਤੋਂ ਇਲਾਵਾ ਪੋਲਟਰੀ ਫਾਰਮਸ ਦੀ ਗੱਲ ਕਰੀਏ, ਮੁਰਗੀਆਂ ਦੀ ਗੱਲ ਕਰੀਏ, ਕੀ ਉਸ ਤੇ ਇਸ ਬਿਮਾਰੀ ਦਾ, ਇਸ ਸਵਾਈਨ ਦਾ ਕੋਈ ਅਸਰ ਨਜ਼ਰ ਨਹੀਂ ਆਵੇਗਾ? ਮਾਹਿਰਾਂ ਦੇ ਇਸ ਨੂੰ ਲੈ ਕੇ ਕੀ ਕਹਿਣਾ ਹੈ?
ਜੀ, ਮਾਹਿਰਾਂ ਦਾ ਜ਼ਰੂਰ ਕਹਿਣਾ ਹੈ ਕਿ ਹੋਰ ਜਿਹੜੇ ਪੋਲਟਰੀ ਫਾਰਮ ਹੈ, ਕਿਉਂਕਿ ਹਾਲੇ ਇਸ ਦੀ ਪੁਸ਼ਟੀ ਸਿਰਫ ਅੰਮ੍ਰਿਤਸਰ ਦੀ ਤਹਿਸੀਲ ਅਜਨਾਲਾ ਦੇ ਧਾਰੀਵਾਲ ਕਲੇਰ ਦੇ ਵਿੱਚ ਹੀ ਇਸ ਦੀ ਪੁਸ਼ਟੀ ਹੋਈ ਹੈ, ਹੋਰ ਪੂਰੇ ਦੇਸ਼ ਦੇ ਵਿੱਚ ਇਸ ਦਾ ਕੋਈ ਵੀ ਮਾਮਲਾ ਸਾਹਮਣੇ ਨਹੀਂ ਆਇਆ ਵਾ। ਸੋ ਇਸ ਦੀ ਹਾਲੇ ਇਸ ਦੇ ਵਿੱਚ ਜਾਂਚ ਕਮੇਟੀ ਵੀ ਬਣਾਈ ਗਈ ਹੈ, ਉਸ ਦੇ ਲਈ ਜਾਂਚ ਵੀ ਲਗਾਤਾਰ ਇਸ ਮਾਮਲੇ ਦੇ ਵਿੱਚ ਕੀਤੀ ਜਾ ਰਹੀ ਹੈ। ਇੱਕ ਟੀਮ ਜਿਹੜੀ ਹੈਲਥ ਡਿਪਾਰਟਮੈਂਟ ਦੁਆਰਾ ਟੀਮ ਵੀ ਗਠਿਤ ਕੀਤੀ ਗਈ ਹੈ। ਸੋ ਇਸ ਦੀ ਸਾਰੀ ਦੇਖ ਰੇਖ ਖੁਦ ਜਿਹੜੇ ਹੈਲਥ ਮਿਨਿਸਟਰ ਹੈ ਬਲਬੀਰ ਸਿੰਘ, ਉਹ ਇਸ ਦੀ ਦੇਖ ਰੇਖ ਜ਼ਰੂਰ ਕਰ ਰਹੇ ਆ ਤੇ ਉਹਨਾਂ ਨੇ ਵੀ ਇਸ ਗੱਲ ਦੀ ਪੁਸ਼ਟੀ ਕੀਤੀ ਹੈ। ਤੇ ਸਭ ਤੋਂ ਵੱਡੀ ਗੱਲ ਹੈ ਕਿ ਉਸ ਪਿੰਡ ਨੂੰ ਪੂਰੀ ਤਰ੍ਹਾਂ ਨਾਲ ਪ੍ਰਤੀਬੰਧ ਕਰ ਦਿੱਤਾ ਗਿਆ ਸੂਅਰ ਨੂੰ ਲਿਆਉਣ ਦੇ ਵਿੱਚ ਜਾਂ ਫਿਰ ਹੋਰ ਸੂਰਾਂ ਦੇ ਨਾਲ ਜਿਹੜੀ ਵੀ ਰਿਲੇਟਿਡ ਚੀਜ਼ਾਂ ਹੈ ਉਸ ਤੋਂ ਬਿਲਕੁਲ ਇਸ ਪਿੰਡ ਤੋਂ ਦੂਰੀ ਬਣਾ ਕੇ ਰੱਖੀ ਜਾ ਰਹੀ ਹੈ। ਉਸ ਪਿੰਡ ਦੇ ਲੋਕਾਂ ਨੂੰ ਵੀ ਦਿਸ਼ਾ ਨਿਰਦੇਸ਼ ਜਾਰੀ ਕੀਤੇ ਗਏ ਹੈ ਤੇ ਆਉਣ ਵਾਲੇ ਸਮੇਂ 'ਚ ਇਹ ਹੋਰ ਜਿਹੜੇ ਪਸ਼ੂ ਜਿਹੜੇ ਸੂਰਾਂ ਦੇ ਵਿੱਚ ਨਾ ਫੈਲੇ ਉਸ ਦੇ ਲਈ ਵੀ ਕਈ ਜਿਹੜੀ ਗਾਈਡਲਾਈਨ ਵੀ ਜਾਰੀ ਕੀਤੀਆਂ ਗਈਆਂ ਵਾ। ਪਰਵਿੰਦਰ।
ਆ ਠੀਕ ਹੈ, ਮੈਂ ਤੇ ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ ਹੜ੍ਹਾਂ ਦੇ ਵਿਚਾਲੇ ਪੰਜਾਬ ਦੇ ਵਿੱਚ ਸਵਾਈਨ ਫਲੂ ਨੇ ਦਸਤਕ ਦੇ ਦਿੱਤੀ ਹੈ। ਅਜਨਾਲਾ ਦੇ ਵਿੱਚ ਅਫਰੀਕਨ ਸਵਾਈਨ ਦਾ ਦਰਅਸਲ ਕੇਸ ਸਾਹਮਣੇ ਆਇਆ। ASF ਦਾ ਪਹਿਲਾ ਕੇਸ ਪਿੰਡ ਧਾਰੀਵਾਲ ਕਲੇਰ ਦੇ ਵਿੱਚ ਸਾਹਮਣੇ ਆਇਆ। ਪਿੰਡ ਦੇ ਇੱਕ ਸੂਰ ਫਾਰਮ ਦੀ ਜਿਸ ਦੀ ਕਿ ਪੁਸ਼ਟੀ ਹੋਈ ਹੈ, ਜਿਸ ਦੇ ਬਾਅਦ ਪਿੰਡ ਧਾਰੀਵਾਲ ਕਲੇਰ ਨੂੰ ਬਿਮਾਰੀ ਦਾ ਕੇਂਦਰ ਵੀ ਐਲਾਨ ਦਿੱਤਾ ਗਿਆ ਵਿਭਾਗ ਦੇ ਵੱਲੋਂ। ਪ੍ਰਭਾਵਿਤ ਸੂਰ ਫਾਰਮ ਨੂੰ ਸੈਨੀਟਾਈਜ਼ ਕਰਕੇ ਸੀਲ ਕੀਤਾ ਗਿਆ। ਉੱਥੇ ਫਾਰਮ ਦੇ ਸੂਰਾਂ ਨੂੰ ਮਾਰ ਕੇ ਸੁਰੱਖਿਅਤ ਢੰਗ ਦੇ ਨਾਲ ਦਫਨਾਇਆ ਗਿਆ ਤਾਂ ਜੋ ਅੱਗੇ ਹੋਰ ਕਿਸੇ ਪਾਸੇ ਇਹ ਬਿਮਾਰੀ ਨਾ ਵੱਧ ਸਕੇ, ਨਾ ਫੈਲ ਸਕੇ।
ਸਾਡਾ ਨਾ ਪਿਗ ਫਾਰਮ ਅਸੀਂ ਛੇ ਕੁ ਮਹੀਨੇ ਪਹਿਲਾਂ ਸਟਾਰਟ ਕੀਤਾ ਸੀ ਜੀ।
ਟੋਟਲ ਕਿੰਨੇ ਐਨੀਮਲ ਸੀ, ਕੀ ਗੱਲਬਾਤ?
ਦੋ ਸੌ ਦਸ ਐਨੀਮਲ ਸੀ ਸਾਡੇ, ਤੇ ਬਾਅਦ ਵਿੱਚ ਇਦਾਂ ਹੀ ਸਾਨੂੰ ਪ੍ਰੋਬਲਮ ਲੱਗੀ। ਫਿਰ ਸਾਡੇ ਸਫ ਅਸੀਂ ਆਰਡੀਡੀਐਲ ਜਲੰਧਰ ਰਿਪੋਰਟ ਦਿੱਤੀ। ਫਿਰ ਕਹਿੰਦੇ ਵੀ ਤੁਹਾਡੇ ਆਈਐਸਐਫ ਆਈ ਵਾਇਰਸ ਆਇਆ ਇਦਾਂ ਦਾ ਕੋਈ। ਫਿਰ ਸਾਡੇ ਮਤਲਬ ਇਦਾਂ ਹੀ ਕਰਦੇ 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 ਦਸ ਤਰੀਕ ਤੱਕ, ਸੱਤ ਅੱਠ ਦੇ ਤਰੀਕ ਦੇ ਕਰੀਬ ਸਾਡੇ ਮਤਲਬ ਛੇ ਸੱਤ ਪਿਗਲੇਟ ਰਹਿ ਗਏ। ਤੇ ਸਾਨੂੰ ਰਿਪੋਰਟ ਦੇਣੀ ਚਾਹੀਦੀ ਸੀ ਇਹਨਾਂ ਨੂੰ ਵੀ ਬਹੱਤਰ ਘੰਟੇ ਦੇ ਵਿੱਚ ਵਿੱਚ। ਮੇਰੀ ਰਿਪੋਰਟ ਇਕੱਤੀ ਤਰੀਕ ਨੂੰ ਚੱਲ ਗਈ ਸੀ ਰਿਪੋਰਟ। ਮੈਂ ਖੁਦ ਆਰਡੀਡੀਐਲ ਦੇ ਕੇ ਆਇਆ ਬਾਈਕ ਤੇ, ਜੋ ਕਿ ਕੰਮ ਹੈਗਾ ਆ ਵੇਰਕਾ ਪੋਲੀ ਕਲੀਨਿਕ ਦਾ। ਉਹਨਾਂ ਨੇ ਦੇਣੀ, ਚਲੋ ਮੈਂ ਆਪ ਹੀ ਮੇਰੀ ਜਲਦੀ ਹੱਲ ਹੋ ਕੀਤਾ ਜਾਵੇ। ਮੇਰੀ ਰਿਪੋਰਟ ਫੇਰ ਉੱਥੇ ਪਈ ਰਹੀ, ਸੋਮਵਾਰ ਵੀ, ਐਤਵਾਰ ਵੀ, ਮੰਗਲਵਾਰ ਵੀ, ਬੁੱਧਵਾਰ ਵੀ ਉੱਥੇ ਰਿਪੋਰਟ ਪਈ ਰਹੀ। ਫਿਰ ਮੇਰਾ ਕੋਈ ਹੱਲ ਨਹੀਂ ਹੋਇਆ। ਇਦਾਂ ਹੀ ਜਾਨਵਰ ਮਰਦੇ ਗਏ, ਮਰਦੇ ਗਏ ਤੇ ਕਿਸੇ ਨੇ ਕੋਈ ਗਾਈਡ ਨਹੀਂ ਕੀਤਾ ਮੈਨੂੰ। ਫਿਰ ਜਦੋਂ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ, ਬਾਈ ਤੇਈ ਲੱਖ ਦਾ ਨੁਕਸਾਨ ਹੋ ਗਿਆ, ਫਿਰ ਸਾਰੀ ਟੀਮ ਆ ਗਈ। ਉਦੋਂ ਸਾਡੇ ਸੱਤ ਜਾਨਵਰ ਰਹਿ ਗਏ ਤੇ ਹੁਣ ਸੱਤਾਂ ਦਾ ਅਸੀਂ ਕੀ ਕਰਾਂਗੇ?
ਟੋਟਲ ਕਿੰਨੇ ਜਾਨਵਰ ਜਿਹੜਾ ਵਾ
ਦੋ ਸੌ ਦਸ ਜਾਨਵਰ ਸੀ ਸਾਡੇ।
ਸਾਰਿਆਂ ਦੀ ਮਤਲਬ ਡੈਥ ਕਿੰਨੇ ਦੀ ਹੋ ਗਈ ਸੀ?
ਸਾਰੇ ਡੈਥ ਹੋ ਗਈ ਦੋ ਸੌ ਤਿੰਨ ਦੇ ਕਰੀਬ।
ਫਿਰ ਉਹਨਾਂ ਨੂੰ ਮਤਲਬ
ਹਾਂਜੀ, ਦੱਬਿਆ ਸੀ, ਕੋਈ ਦੱਬਿਆ, ਕੁਝ ਇਦਾਂ ਹੀ ਕਰਤਾ ਹੋਰ।
ਠੀਕ।
ਹਾਂਜੀ,
ਜਿਹੜੇ ਸੱਤ ਬਚੇ ਸੀ ਫਿਰ ਉਹਨਾਂ ਨੂੰ
ਸੱਤ ਨੇ ਉਹਨਾਂ ਨੇ ਕਿੱਲ ਕਰਤਾ, ਉਹ ਟੋਇਆ ਪੁੱਟਿਆ ਸੀ ਉੱਤੇ ਜੇਸੀਬੀ ਆਈ ਵਗੈਰਾ, ਉਹ ਦੱਬਤਾ ਉਹਨਾਂ ਨੇ ਕਿੱਲ ਕਰਕੇ। ਹਾਂਜੀ,
ਵਜ੍ਹਾ ਦੱਸਿਆ ਉਹਨਾਂ ਨੇ ਕਿਉਂ ਕੀਤਾ?
ਵਜ੍ਹਾ ਰਿਪੋਰਟ ਆਈ ਜੀ ਭੋਪਾਲ ਤੋਂ ਵਗੈਰਾ ਇਦਾਂ ਦੱਸਦੇ ਕੁਝ ASF ਦੇ ਵਾਇਰਸ ਆਇਆ ਕੋਈ। ਹਾਂਜੀ, ਜੇ ਆਈਐਸਐਫ ਦਾ ਵਾਇਰਸ ਆਇਆ, ਸਾਨੂੰ ਪਹਿਲਾਂ ਗਾਈਡ ਕੀਤਾ ਜਾਂਦਾ ਨਾ ਟੀਮ ਵੱਲੋਂ, ਸਾਡਾ ਕੋਈ ਨਾ ਕੋਈ ਹੱਲ ਹੋ ਸਕਦਾ ਹੈ।
जी नहीं, ये फ्लू नहीं है, ये African swine fever है, जो कि सिर्फ सूरों की बीमारी है, ये फ्लू नहीं है।
इसका नुकसान सिर्फ सूरों को होता है। उस जो फार्म है वहां पर सूरों की मौत हो रही थी, वहां हमारे डिपार्टमेंट ने उसकी टेस्टिंग जब करवाई तो वो African swine fever के सैंपल पॉजिटिव आए। तो सरकार की हदायतों के मुताबिक ये बीमारी दूसरे सूरों में फैल ना जाए तो वहां पर जो सूअर हैं उनको मारा जाता है और जो फार्म है उसको सैनिटाइज किया जाता है, जो हमने करवा दिया है। और एक किलोमीटर के घेरे के अंदर जो भी सूअर हैं उनको मारना पड़ता है और दस किलोमीटर के घेरे के अंदर जो सूअर के फार्म हैं उनको उन सर्वे करना पड़ता है, उनकी चेकिंग करनी पड़ती है। इस बीमा, ये बीमारी सूरों से ना ही दूसरे जानवरों को होती है और ना ही इंसानों को होती है।
ये किस गांव में हुआ था और कितने सुअर इससे हुए हैं इन्फेक्टेड?
जो हमारी टीम है उसने जब सैंपल पॉजिटिव आए हैं वहां पर गए, वहां आठ सूअर थे जिनको हमारी टीम ने मार के वहां पर दफना दिया है और फार्म को सैनिटाइज कर दिया है।
कौन से गांव का था ये?
धारीवाल कलेर गांव।
तो दो सौ सुअर का भी कोई हुआ है ऐसे?
नहीं, वहाँ बाकी सूअर हैं जो आ, आ, आसपास के सूअर हैं उनको सर्वे कर रहे हैं। अगर उनको निशानी होएगी तो उसके सैंपल भी टेस्ट करेंगे, अगर वो पॉजिटिव आए तो उनको भी मा, मारना पड़ेगा। पर फिलहाल हमने सिर्फ एट सूअर हैं जो उनको मार के दफनाया है।
ਅਗਲੀ ਵੱਡੀ ਖਬਰ ਬਠਿੰਡਾ ਦੇ ਪਿੰਡ ਜੀਦਾ ਦੇ ਵਿੱਚ ਹੋਏ ਧਮਾਕੇ ਦੇ ਮਾਮਲੇ ਦੇ ਨਾਲ ਜੁੜੀ ਹੋਈ ਹੈ। ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਹੈ ਕਿ ਭਾਰਤੀ ਫੌਜ ਦੇ ਵੱਲੋਂ ਇਸ ਮਾਮਲੇ ਦੀ ਜਾਂਚ ਕੀਤੀ ਜਾਵੇਗੀ। ਅੱਜ ਫੌਜ ਦੀ ਜਾਂਚ ਟੀਮ ਬਠਿੰਡਾ ਪਹੁੰਚ ਸਕਦੀ ਹੈ। ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਹੈ। ਸਥਾਨਕ ਪੁਲਿਸ ਅਤੇ ਫੋਰੈਂਸਿਕ ਟੀਮ ਵੀ ਜਾਂਚ ਦੇ ਵਿੱਚ ਲਗਾਤਾਰ ਜੁਟੀ ਹੋਈ ਹੈ। ਪੁਲਿਸ ਨੇ ਜ਼ਖਮੀ ਗੁਰਪ੍ਰੀਤ ਸਿੰਘ ਦੇ ਖਿਲਾਫ ਮਾਮਲਾ ਵੀ ਦਰਜ ਕਰ ਲਿਆ। ਧਮਾਕੇ ਦੇ ਵਿੱਚ ਪਿਓ ਪੁੱਤਰ ਗੰਭੀਰ ਜ਼ਖਮੀ ਹੋਏ ਸਨ। ਬੇਟਾ ਗੁਰਪ੍ਰੀਤ ਸਿੰਘ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਇਆ ਸੀ। ਸ਼ਾਮ ਨੂੰ ਮੁੜ ਕਮਰੇ ਦੇ ਵਿੱਚ ਦੂਜਾ ਧਮਾਕਾ ਹੋਇਆ ਸੀ। ਧਮਾਕੇ ਦੇ ਵਿੱਚ ਪਿਤਾ ਜਗਤਾਰ ਸਿੰਘ ਵੀ ਜ਼ਖਮੀ ਹੋ ਗਿਆ। ਦੋਹਾਂ ਦਾ ਬਠਿੰਡਾ ਦੇ ਹਸਪਤਾਲ ਦੇ ਵਿੱਚ ਫਿਲਹਾਲ ਇਲਾਜ ਚੱਲ ਰਿਹਾ। ਘਰ ਨੂੰ ਸੀਲ ਕਰ ਦਿੱਤਾ ਗਿਆ। ਜੋ ਜਾਣਕਾਰੀ ਸਾਹਮਣੇ ਆਈ ਕਿ ਦਸ ਸਤੰਬਰ ਨੂੰ ਗੁਰਪ੍ਰੀਤ ਨੇ ਆਨਲਾਈਨ ਇਹ ਸਮੱਗਰੀ ਮੰਗਵਾਈ ਸੀ, ਜਿਸ ਨੂੰ ਲੈ ਕੇ ਲਗਾਤਾਰ ਪੁਲਿਸ ਦੇ ਵੱਲੋਂ ਵੱਖ-ਵੱਖ ਟੀਮਾਂ ਦੇ ਵੱਲੋਂ ਇਹ ਜਾਂਚ ਕੀਤੀ ਜਾ ਰਹੀ ਹੈ। ਤੇ ਸੂਤਰਾਂ ਦੇ ਹਵਾਲੇ ਤੇ ਵੀ ਵੱਡੀ ਖਬਰ ਹੈ ਕਿ ਭਾਰਤੀ ਫੌਜ ਇਸ ਪੂਰੇ ਮਾਮਲੇ ਦੀ ਜਾਂਚ ਕਰੇਗੀ। ਅੱਜ ਫੌਜ ਦੀ ਜਾਂਚ ਟੀਮ ਬਠਿੰਡਾ ਪਹੁੰਚ ਸਕਦੀ ਹੈ। ਹਾਲਾਂਕਿ ਇਸ ਤੋਂ ਪਹਿਲਾਂ ਸਥਾਨਕ ਪੁਲਿਸ ਅਤੇ ਫੋਰੈਂਸਿਕ ਟੀਮ ਦੇ ਵੱਲੋਂ ਵੀ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਪੁਲਿਸ ਨੇ ਜ਼ਖਮੀ ਗੁਰਪ੍ਰੀਤ ਸਿੰਘ ਦੇ ਖਿਲਾਫ ਮਾਮਲਾ ਵੀ ਦਰਜ ਕਰ ਲਿਆ। ਦਰਅਸਲ ਧਮਾਕੇ ਦੇ ਵਿੱਚ ਪਿਓ ਪੁੱਤਰ ਜੋ ਕਿ ਗੰਭੀਰ ਜ਼ਖਮੀ ਹੋ ਗਏ ਸਨ। ਬੇਟਾ ਗੁਰਪ੍ਰੀਤ ਸਿੰਘ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਇਆ ਸੀ। ਸ਼ਾਮ ਨੂੰ ਮੁੜ ਕਮਰੇ ਦੇ ਵਿੱਚ ਦੂਜਾ ਧਮਾਕਾ ਹੁੰਦਾ ਤੇ ਇਸ ਧਮਾਕੇ ਦੇ ਵਿੱਚ ਪਿਤਾ ਜਗਤਾਰ ਸਿੰਘ ਵੀ ਜ਼ਖਮੀ ਹੋ ਗਿਆ।